ਦੁਸਹਿਰੇ ਦੀ ਰਾਤ ਦੋ ਪਾਰਟੀਆਂ ਵਿਚਕਾਰ ਹੋਈ ਲੜਾਈ 'ਚ ਇੱਕ 16 ਸਾਲ ਦਾ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ ਤੇ ਜ਼ਖਮੀ ਹੋਏ ਨੌਜਵਾਨ ਦੀ ਪਹਿਚਾਣ ਹਰਕ੍ਰਿਸ਼ਨ ਸਿੰਘ ਪੁੱਤਰ ਸੁਰਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ 9ਵੀਂ ਜਮਾਤ ਦਾ ਵਿਦਿਆਰਥੀ ਹੈ ਤੇ ਹੁਸ਼ਿਆਰਪੁਰ ਦੇ ਮੁਹੱਲਾ ਗਊਸ਼ਾਲਾ ਨਜ਼ਦੀਕ ਖਾਨਪੁਰੀ ਗੇਟ ਦਾ ਨੌਜਵਾਨ ਰਹਿਣ ਵਾਲਾ ਹੈ। ਨੌਜਵਾਨ ਇਸ ਵਕਤ ਗੰਭੀਰ ਰੂਪ ਦੇ ਵਿੱਚ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ। ਪੀੜਤ ਪਰਿਵਾਰ ਦਾ ਕਹਿਣਾ ਕਿ ਅੱਜ 2 ਦਿਨਾਂ ਤੋਂ ਵਧੇਰੇ ਦਾ ਸਮਾਂ ਹੋ ਚੁੱਕਿਆ ਹੈ, ਪਰੰਤੂ ਪੁਲਿਸ ਦਾ ਕੋਈ ਵੀ ਅਧਿਕਾਰੀ ਜਾਂ ਮੁਲਾਜ਼ਮ ਉਹਨਾਂ ਦੇ ਬਿਆਨ ਦਰਜ ਕਰਨ ਦੇ ਲਈ ਨਹੀਂ ਪਹੁੰਚਿਆ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਨੌਜਵਾਨ ਦੇ ਪਿਤਾ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਸ ਦਾ ਪੁੱਤਰ ਹਰਕ੍ਰਿਸ਼ਨ ਸਿੰਘ 9ਵੀਂ ਜਮਾਤ ਦਾ ਵਿਦਿਆਰਥੀ ਹੈ ਤੇ ਦੁਸ਼ਹਿਰੇ ਵਾਲੇ ਦਿਨ ਦੇਰ ਰਾਤ 1:30 ਵਜੇ ਦੇ ਕਰੀਬ ਉਹ ਬਾਣਿਆਂ ਦੀ ਪਾਰਟੀ ਦੇ ਨਾਲ ਚੱਲ ਰਿਹਾ ਸੀ ਤੇ ਇਸ ਦੌਰਾਨ ਜਦੋਂ ਉਹ ਆਪਣੇ ਦੋਸਤ ਨੂੰ ਮਿਲਣ ਦੇ ਲਈ ਪਹੁੰਚਦਾ ਹੈ ਤਾਂ ਉੱਥੇ ਪਹਿਲਾਂ ਹੀ ਲੜਾਈ ਦਾ ਮਾਹੌਲ ਪੈਦਾ ਹੋਇਆ ਸੀ ਤੇ ਇਸ ਦਰਮਿਆਨ ਦੂਜੇ ਗੁੱਟ ਵੱਲੋਂ ਭੁਲੇਖੇ ਦੇ ਵਿੱਚ ਉਸ ਦੇ ਪੁੱਤਰ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਤਕਰੀਬਨ 10 ਤੋਂ 15 ਮੁੰਡਿਆਂ ਵੱਲੋਂ ਉਸ ਦੇ 16 ਸਾਲਾ ਪੁੱਤ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ hamla ਕਰ ਦਿੱਤਾ ਜਾਂਦਾ ਹੈ ਤੇ ਕੁਝ ਨੌਜਵਾਨਾਂ ਵੱਲੋਂ ਉਸ ਦੇ ਪੁੱਤ ਦੇ ਬੱਖੀ ਦੇ ਵਿੱਚ ਕਿਰਚਾਂ ਨਾਲ ਵੀ ਵਾਰ ਕੀਤੇ ਜਾਂਦੇ ਨੇ। ਤਾਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨੌਜਵਾਨ ਦੀ ਹਾਲਤ ਗੰਭੀਰ ਬਣੀ ਹੋਈ ਹੈ। ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਨੌਜਵਾਨ ਦਾ ਕਿੰਨਾ ਕੁ ਬੁਰਾ ਹਾਲ ਹੋਇਆ ਹੋਵੇਗਾ, ਕਿਉਂਕਿ ਨੌਜਵਾਨ ਦੇ ਸਿਰ, ਬੱਖੀ ਅਤੇ ਬਾਹਾਂ ਤੇ ਗੰਭੀਰ ਸੱਟਾਂ ਦੇ ਨਿਸ਼ਾਨ ਨਜ਼ਰ ਆ ਰਹੇ ਨੇ। ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਥਾਣਾ ਸਿਟੀ ਦੇ ਐਸਐਚਓ ਕਿਰਨ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਕਿ ਪੁਲਿਸ ਨੂੰ ਦੇਰ ਰਾਤ ਹੀ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਚੋਂ ਐਮਐਲਆਰ ਰਿਪੋਰਟ ਹਾਸਲ ਹੋਈ ਹੈ ਤੇ ਪੁਲਿਸ ਅਧਿਕਾਰੀ ਜਲਦ ਪਰਿਵਾਰ ਦੇ ਕੋਲ ਬਿਆਨ ਦਰਜ ਕਰਨ ਦੇ ਲਈ ਪਹੁੰਚ ਰਹੇ ਨੇ। ਉਹਨਾਂ ਕਿਹਾ ਕਿ ਪਰਿਵਾਰ ਵੱਲੋਂ ਜੋ ਵੀ ਬਿਆਨ ਦਰਜ ਕਰਵਾਏ ਜਾਣਗੇ, ਉਹਨਾਂ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਕਾਰਵਾਈ ਕੀਤੀ ਜਾਵੇਗੀ ਤੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ।
ਕਿਆ ਨਾਮ ਹੈ ਤੁਹਾਡਾ?
ਸੁਰਿੰਦਰ ਸਿੰਘ ਜੀ।
ਇਹ ਠੀਕ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਹੁਸ਼ਿਆਰਪੁਰ ਦੇ ਜੀ।
ਕਿਹੜਾ ਮਹੱਲਾ?
ਗਊਸ਼ਾਲਾ ਬਾਜ਼ਾਰ।
ਠੀਕ ਹੈ ਜੀ, ਇਹ ਕੀ ਲੱਗਦਾ ਤੁਹਾਡਾ?
ਮੇਰਾ ਬੇਟਾ ਜੀ ਛੋਟਾ।
ਕੀ ਨਾਮ ਹੈ ਇਹਦਾ?
ਹਰਕ੍ਰਿਸ਼ਨ ਸਿੰਘ।
ਕਿੰਨੀ ਉਮਰ ਹੈ?
ਇਹਦੀ 15 ਤੋਂ ਲੈ ਕੇ 16 ਦੇ ਵਿੱਚ ਵਿੱਚ ਹੈ ਜੀ।
ਠੀਕ ਹੈ ਜੀ, ਤੇ ਕੀ ਜ਼ਖਮੀ ਹੋਇਆ ਤੁਸੀਂ ਦੱਸਿਆ ਜਾ ਰਿਹਾ ਕਿ ਤੁਹਾਡੇ ਵੱਲੋਂ ਕਿ ਚਾਕੂ ਮਾਰੇ ਆ ਤਾਂ ਹੋਰ ਵੀ ਤੇ ਤੇਜ਼ ਧਾਰ ਹਥਿਆਰਾਂ ਨਾਲ hamla ਕੀਤਾ, ਕਦੋਂ ਦੀ ਗੱਲ ਹੈ, ਕੀ ਪੂਰਾ ਮਾਮਲਾ?
ਇਹ 2 ਅਕਤੂਬਰ ਦੀ ਗੱਲ ਹੈ ਜੀ, ਰਾਤ ਦੀ ਗੱਲ ਹੈਗੀ ਹੈ, ਕੋਈ 1:30 ਵਜੇ ਦੇ ਆਸ-ਪਾਸ ਦੀ।
ਜੀ।
ਮੇਰਾ ਬੇਟਾ ਬਾਣਿਆਂ ਦੇ ਨਾਲ ਜਾਂਦਾ ਹੈਗਾ ਤੇ ਉੱਥੇ ਡੀਜੇ ਲੱਗੇ ਹੋਏ ਸੀ, ਆਪਣੇ ਫਰੈਂਡ ਨੂੰ ਦੇਖ ਕੇ ਉਹਦੇ ਵੱਲ ਜਾ ਰਿਹਾ ਸੀ ਤੇ ਜਿਹੜੇ ਉੱਥੇ ਕੁਝ ਅਣਜਾਣ ਸ਼ਰਾਰਤੀ ਬੰਦਿਆਂ ਨੇ ਇਹਨੂੰ ਖਿੱਚ ਕੇ ਇਹਦੇ ਨਾਲ ਬਹੁਤ ਜ਼ਿਆਦਾ ਮਾਰਕੁੱਟ ਕੀਤੀ।
ਅਤੇ ਮਾਰਨ ਸਰ ਇਹਦਾ ਕੁਛ ਨਹੀਂ ਪਤਾ, ਨਾ ਇਹ ਬੰਦਿਆਂ ਨੂੰ ਅਸੀਂ ਜਾਣਦੇ ਹਾਂ, ਨਾ ਮੇਰਾ ਬੇਟਾ ਜਾਣਦਾ।
ਕਾਰਨ ਕੀ ਕੁੱਟਮਾਰ ਕਰਨ ਦਾ?
ਹੋ ਸਕਦਾ ਕਿ ਸੁਣਨ 'ਚ ਆਇਆ ਸੀ ਉੱਥੇ ਪਹਿਲਾਂ ਕਿਸੇ ਦੀ ਦੋ ਪਾਰਟੀਆਂ ਦੀ ਲੜਾਈ ਹੋਈ ਸੀ, ਜਿਹਦੇ ਵਿੱਚ ਉਹ ਲੜਾਈ ਖਤਮ ਹੋ ਗਈ ਸੀ ਅਤੇ ਉਹਨਾਂ ਨੇ ਇਸ ਨੂੰ ਉਹਨਾਂ ਦਾ ਬੰਦਾ ਸਮਝ ਕੇ ਇਹਨੂੰ ਪਿੱਛੋਂ ਘੜੀਸ ਕੇ ਗਲੀ 'ਚ ਲਿਜਾ ਕੇ ਆਪਣੇ ਉੱਥੇ ਕੁੱਟਮਾਰ ਕੀਤੀ ਜੀ।
ਓਕੇ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਦੋ ਸੰਸਥਾ ਜਦ ਬਾਣਿਆਂ ਦੀ ਆਪਸ ਵਿੱਚ ਜਿਹੜੀਆਂ ਟੋਲੀਆਂ ਸੀ, ਉਹਨਾਂ ਦੀ ਲੜਾਈ ਹੋਈ ਸੀ, ਤਾਂ ਭੁਲੇਖੇ ਦੇ ਨਾਲ ਇਹਦੇ ਤੇ ਹਮਲਾ ਕਰ ਦਿੱਤਾ ਕਿ ਇਹ ਸ਼ਾਇਦ ਉਹਨਾਂ ਦਾ ਬੰਦਾ ਹੈ।
ਹਾਂਜੀ। ਇਹ ਉਹਨਾਂ ਦਾ ਬੰਦਾ ਹੈ, ਹਾਂਜੀ।
ਠੀਕ ਹੈ, ਇਹੀ ਗੱਲ ਹੋਈ? ਕੀ ਪੂਰਾ ਮਾਮਲਾ ਜੀ?
ਹਾਂਜੀ।
ਕਿੱਦਾਂ ਕੀ ਪੂਰਾ ਮਾਮਲਾ ਹੋਇਆ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਇਹ?
ਫਿਰ ਦੋ ਬਾਣਿਆਂ ਦੇ ਆਪਸ ਵਿੱਚ ਲੜਾਈ ਹੋਈ ਸੀਗੀ, ਜਿਹਦੇ ਵਿੱਚ ਦੋਨੋਂ ਬਾਣਿਆਂ ਦੀ ਲੜਾਈ ਹੋ ਕੇ ਹਟ ਗਈ ਸੀਗੀ ਅਤੇ ਉੱਥੇ ਡੀਜੇ ਲੱਗੇ ਹੋਏ ਸੀਗੇ ਅਤੇ ਮੇਰਾ ਬੇਟਾ ਉੱਥੋਂ ਜਾ ਰਿਹਾ ਸੀਗਾ ਆਪਣੇ ਦੋਸਤ ਨੂੰ ਦੇਖ ਦੇ ਵੱਲ, ਅਤੇ ਜਿਹਦੇ ਕਰਕੇ ਉਹਨਾਂ ਨੇ ਦੇਖਿਆ ਕਿ ਇਹ ਉਹਨਾਂ ਦਾ ਬੰਦਾ ਲੱਗਦਾ ਹੈ ਅਤੇ ਇਹਨਾਂ ਨੇ ਇਹਨੂੰ ਫੜ ਕੇ ਗਲੀ ਦੇ ਅੰਦਰ ਵਾੜ ਕੇ ਕੁੱਟਿਆ, ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਜੀ।
ਇਹ ਤੇਜ਼ ਹਥਿਆਰ ਚਾਕੂ ਦੇ ਨਾਲ ਇਹਦੇ ਬੱਖੀ ਦੇ ਵਿੱਚ ਉਹ ਡਾਟ ਕਿਰਪਾਨਾਂ ਦੇ ਨਾਲ ਇਹਦੇ ਨਾਲ ਬਹੁਤ ਜ਼ਿਆਦਾ ਸਲੂਕ ਕੀਤਾ ਗਿਆ। ਹਰ ਸਰੀਰ ਦੇ ਉੱਪਰ ਇਹਦੇ ਕੱਟ ਲੱਗਾ ਹੈ ਜੀ।
ਕਿੱਥੇ ਕਿੱਥੇ ਸੱਟ ਲੱਗੀ ਹੈ ਜੀ?
ਇਹਦੇ ਬੱਖੀ ਦੇ ਵਿੱਚ ਚਾਕੂ ਮਾਰਿਆ ਗਿਆ ਜੀ, ਸਿਰ ਦੇ ਉੱਪਰ ਡਾਟ ਮਾਰਿਆ ਗਿਆ, ਖੰਡੇ ਨਾਲ ਵਾਰ ਕੀਤਾ ਗਿਆ ਪਿੰਡੇ ਦੇ ਉੱਪਰ, ਔਰ ਹਰ ਬਾਜੂ ਦੇ ਉੱਪਰ ਕੱਟ ਹੈ, ਗੋਡਿਆਂ ਦੇ ਉੱਪਰ ਕੱਟ ਹੈ, ਪੈਰਾਂ ਦੇ ਉੱਪਰ ਕੱਟ ਹੈ, ਯਾਨੀ ਕਿ ਹਰ ਸਰੀਰ ਦੇ ਉੱਪਰ ਬਹੁਤ ਜ਼ਿਆਦਾ ਕੱਟ ਲਗਾਏ ਹੋਏ ਆ।
ਹਾਂਜੀ, ਇਹ ਵੀ ਬਾਣੇ ਦੇ ਨਾਲ ਘੁੰਮ ਰਿਹਾ ਸੀਗਾ, ਹੈ ਨਾ ਜੀ?
ਹਾਂਜੀ, ਇਹ ਬਾਣਿਆਂ ਦੇ ਨਾਲ ਜਾਂਦਾ ਜੀ।
ਕਿੰਨੇ ਵਜੇ ਦੀ ਗੱਲ ਹੈ ਰਾਤ 2 ਤਰੀਕ ਦੀ, ਜਦੋਂ dussehra ਖਤਮ ਹੋ ਕੇ ਜਾ ਰਿਹਾ ਸੀਗਾ?
ਇਹ ਰਾਤ 1:30 ਵਜੇ ਦੀ ਗੱਲ ਹੈ ਜੀ। ਹਾਂ, ਹਾਂਜੀ।
ਇਹ ਥਾਣਾ ਕਿਹੜਾ ਲੱਗਦਾ ਜੀ?
ਥਾਣਾ ਸਿਟੀ ਲੱਗਦਾ ਜੀ।
ਠੀਕ ਹੈ ਜੀ। ਪੁਲਿਸ ਕੰਪਲੇਂਟ ਕੀਤੀ ਹੋਈ ਹੈ ਜੀ?
ਪੁਲਿਸ ਕੰਪਲੇਂਟ ਕੀਤੀ ਹੋਈ ਹੈ, ਲੇਕਿਨ ਹਾਲੇ ਤੱਕ ਕੋਈ ਪੁਲਿਸ ਮੁਲਾਜ਼ਮ ਨਹੀਂ ਆਇਆ।
ਤੇ ਤੁਸੀਂ ਕਦੋਂ 2 ਤਰੀਕ ਦੀ ਰਾਤ ਹੀ ਦਾਖਲ ਹੋ ਗਏ ਸੀਗੇ ਇੱਥੇ?
ਹਾਂਜੀ।
ਉਦੋਂ ਤਾਂ ਕੋਈ ਨਹੀਂ ਆਇਆ ਤੁਹਾਡੇ ਬਿਆਨ ਬੂਨ ਲੈਣ?
ਨਹੀਂ, ਸਾਡੇ ਬਿਆਨ ਲੈਣ ਕੋਈ ਨਹੀਂ ਆਇਆ ਜੀ।
ਤੁਸੀਂ ਜਾ ਕੇ ਆਏ ਸਿਟੀ ਥਾਣੇ?
ਮੈਂ ਸਵੇਰੇ ਵੀ ਜਾ ਕੇ ਆਇਆ ਜੀ, ਰਾਤੀ ਵੀ ਜਾ ਕੇ ਆਇਆ ਸੀ, ਕੋਈ ਹਾਲੇ ਤੱਕ ਨਹੀਂ ਆਇਆ ਜੀ।
ਕੀ ਕਹਿੰਦੇ ਉਹ?
ਉਹ ਕਹਿੰਦੇ ਸੀ ਅਸੀਂ 5 ਮਿੰਟ 'ਚ ਆਉਂਦੇ, 10 ਮਿੰਟ 'ਚ ਆਉਂਦੇ, ਲੇਕਿਨ ਹਾਲੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਕਹਿੰਦਾ ਕਿ ਮੈਨੂੰ ਵੀ ਇਨਸਾਫ ਮਿਲਣਾ ਚਾਹੀਦਾ ਵੱਧ ਤੋਂ ਵੱਧ। ਜੋ ਜਿੰਨਾ ਵੀ ਸ਼ਰਾਰਤੀ ਸ਼ਖਸ ਨੇ ਇਹਦੇ ਨਾਲ ਹਰਕਤ ਕੀਤੀ ਹੈ, ਉਹਦੇ ਉੱਤੇ ਸਖਤ ਤੋਂ ਸਖਤ ਪਰਚਾ ਕੀਤਾ ਜਾਵੇ ਕਿ ਅੱਜ ਮੇਰੇ ਬੇਟੇ ਨਾਲ ਹੋਈ ਹੈ, ਕੱਲ੍ਹ ਕਿਸੇ ਨਾਲ ਵੀ ਹੋ ਸਕਦੀ ਹੈ।
ਕਿਆ ਨਾਮ ਹੈ ਤੁਹਾਡਾ?
ਹਰਕ੍ਰਿਸ਼ਨ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਹੁਸ਼ਿਆਰਪੁਰ ਖਾਨਪੁਰੀ ਗੇਟ।
ਠੀਕ ਹੈ ਜੀ। ਤੇ ਹਰਕਿਸ਼ਨ, ਕੀ ਇਹ ਗੱਲਬਾਤ ਹੋਈ ਸੀ ਕਿ 2 ਤਰੀਕ ਰਾਤ ਨੂੰ ਦੱਸਿਆ ਜਾ ਰਿਹਾ ਕਿ ਦੋ ਬਾਣਿਆਂ ਦੀ ਆਪਸ ਦੇ ਵਿੱਚ ਲੜਾਈ ਹੋਈ ਸੀਗੀ ਜਿਹੜੇ ਸੰਸਥਾਵਾਂ ਨੇ, ਤਾਂ ਭੁਲੇਖੇ ਦੇ ਨਾਲ ਤੁਹਾਡੇ ਤੇ ਹਮਲਾ ਕਰ ਦਿੱਤਾ।
ਹਾਂਜੀ ਹਾਂਜੀ। ਹਾਂਜੀ, ਉਹ ਪਹਿਲਾਂ ਦੋ ਪਾਰਟੀਆਂ ਦੀ ਲੜਾਈ ਹੋਈ, ਉਹ ਲੜਾਈ ਖਤਮ ਹੋ ਗਈ ਸੀ। ਮੇਰਾ ਯਾਰ ਦੋਸਤ ਅੱਗੇ ਤੁਰਿਆ ਪਿਆ ਸੀ, ਮੈਂ ਦੌੜ ਕੇ ਉਹਦੇ ਕੋਲ ਗਿਆ। ਉਹ ਪਿੱਛੋਂ ਮੁੰਡੇ ਆਏ, ਉਹਨਾਂ ਨੇ ਨਾ ਮੈਨੂੰ ਘੜੀਸ ਕੇ ਆਪਣੀ ਗਲੀ ਵੱਲ ਨੂੰ ਲੈ ਗਏ। ਗਲੀ 'ਚ ਲਿਜਾ ਕੇ ਮੇਰੇ ਖੰਡੇ ਕਿਰਪਾਨਾਂ ਨਾਲ। ਹਾਂ, ਉਹ ਸੀਗੇ 15 ਕੁ ਜਣੇ, 15-20 ਜਣੇ।
ਕਿੰਨੇ ਜਾਣੇ ਸੀ ਉਹ? ਅੱਛਾ, ਤੁਸੀਂ ਆਪਣੇ ਦੋਸਤ ਵੱਲ ਜਾ ਰਹੇ ਸੀ ਜਿਹੜਾ ਡੀਜੇ ਦੇ ਕੋਲ ਖੜਾ ਸੀਗਾ?
ਹਾਂਜੀ।
ਅੱਛਾ, ਭੁਲੇਖੇ ਨਾਲ ਤੁਹਾਨੂੰ ਉਹ ਕਰ ਦਿੱਤਾ ਕਿ ਤੁਸੀਂ ਵੀ ਸ਼ਾਇਦ ਉਹਨਾਂ ਦੇ ਬੰਦੇ ਹੋ।
ਹਾਂਜੀ।
ਠੀਕ ਹੈ। ਕਿੰਨੀ ਉਮਰ ਹੈ ਤੁਹਾਡੀ, ਕੀ ਕਰਦੇ ਹੋ ਤੁਸੀਂ?
ਮੇਰੀ 15-16 ਸਾਲ ਉਮਰ ਆ।
ਮੈਂ ਪੜ੍ਹਦਾ ਨਾਈਨਥ ਕਲਾਸ 'ਚ।
ਕਿਹੜੀ ਕਲਾਸ 'ਚ ਪੜ੍ਹਦੇ ਹੋ? 9th class 'ਚ ਪੜ੍ਹਦੇ ਹੋ। ਸਰ, ਇੱਕ ਦੁਸਹਿਰੇ ਵਾਲੇ ਦਿਨ ਬਹਾਦਰਪੁਰ ਗੇਟ ਤੇ ਲੜਾਈ ਹੋਈ ਸੀ, ਇੱਕ 16 ਸਾਲਾਂ ਦਾ ਮੁੰਡਾ ਹਰਕ੍ਰਿਸ਼ਨ ਸਿੰਘ, ਉਹਦੇ ਕਿਰਚਾਂ ਕੁਰਚਾਂ ਜਾਂ ਹੋਰ ਤੇਜ਼ਧਾਰ ਹਥਿਆਰ ਮਾਰੇ ਨੇ, ਦੋ ਗੁੱਟਾਂ ਦੀ ਆਪਸ 'ਚ ਲੜਾਈ ਹੋ ਗਈ ਪਾਰਟੀਆਂ ਦੀ, ਬਾਣੇ ਵਾਲਿਆਂ ਦੀ।
ਜੀ।
ਤਾਂ ਉਹ ਪਰਿਵਾਰ 2-3 ਦਿਨ ਤੋਂ ਹਸਪਤਾਲ ਦੇ ਵਿੱਚ ਆ, ਕਹਿੰਦੇ ਕੋਈ ਬਿਆਨ ਲੈਣ ਨਹੀਂ ਅਜੇ ਤੱਕ ਪਹੁੰਚਿਆ ਸੀ, ਵਾਰ-ਵਾਰ ਚੱਕਰ ਵੀ ਕੱਟ ਰਹੇ ਕਹਿੰਦੇ।
ਜੀ, ਸਾਨੂੰ ਉਹਦੀ ਐਮਐਲਆਰ ਲੇਟ ਨਾਈਟ ਰਾਤੀ ਰਿਸੀਵ ਹੋ ਗਈ ਆ। ਅੱਜ ਸਾਡੇ ਏਐਸਆਈ ਤਫਤੀਸ਼ੀ ਅਫਸਰ ਗਗਨ ਸਿੰਘ ਹੈਗੇ ਆ, ਉਹ ਬਿਆਨ ਲੈਣ ਜਾ ਰਹੇ। ਜਿੱਦਾਂ ਦੀ ਵੀ ਸਥਿਤੀ ਹੋਏਗੀ, ਜੋ ਵੀ ਡਾਕਟਰ ਸਾਹਿਬ ਦੀ ਰਿਪੋਰਟ ਹੋਏਗੀ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤੇ ਜਿਹੜਾ ਇਸ ਵਾਰੀ ਮਾਮਲੇ ਵੀ ਸਾਹਮਣੇ ਆਇਆ ਕਿ ਪਾਰਟੀਆਂ ਦੀ, ਬਾਣਿਆਂ ਦੀ ਆਪਸ ਦੇ ਵਿੱਚ ਕਾਫੀ ਜ਼ਿਆਦਾ ਲੜਾਈ ਹੋਈ ਹੈ, ਕਿ ਉਹਨਾਂ ਦੀ ਜਿਹੜੀ ਉਹ ਵੈਰੀਫਿਕੇਸ਼ਨ ਹੁੰਦੀ ਹੈ, ਰਜਿਸਟ੍ਰੇਸ਼ਨ ਹੁੰਦੀ ਹੈ ਕੋਈ, ਉਹ ਵੀ ਕੈਂਸਲ ਕਰ ਰਿਹਾ ਪ੍ਰਸ਼ਾਸਨ ਜਾਂ ਕੋਈ ਕਾਰਵਾਈ ਕਰ ਰਿਹਾ ਇਸ ਤਰ੍ਹਾਂ ਦੀ?
ਜੇ ਸਾਨੂੰ ਕਮੇਟੀ, ਰਾਮਲੀਲਾ ਕਮੇਟੀ ਇਸ ਤਰ੍ਹਾਂ ਦਾ ਕੋਈ ਸਾਡੇ ਧਿਆਨ ਵਿੱਚ ਲਿਆਂਦੀ ਆ ਤੇ ਉਹ ਜੋ ਵੀ ਬਣਦਾ ਸੰਬੰਧਿਤ ਵਿਭਾਗ ਆ ਉਹਦੀ ਵਿੱਚ ਨੋਟਿਸ ਵਿੱਚ ਲਿਆ ਕੇ ਜੇ ਕੈਂਸਲੇਸ਼ਨ ਹੈ ਕਿਸੇ ਦਲ ਦੀ ਤਾਂ ਉਹਦੇ ਵਾਸਤੇ ਆਪਾਂ ਜੋ ਵੀ ਆ ਸੰਬੰਧਿਤ ਵਿਭਾਗ ਨੂੰ ਲਿਖ ਕੇ ਭੇਜਾਂਗੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.